ਅੱਜ ਆਪਾਂ ਜੀ ਤੁਹਾਨੂੰ ਆਪਣਾ ਪੂਰਾ ਗੋਡਾਊਨ ਦਿਖਾਉਣੇ ਆ, ਠੀਕ ਹੈ ਜੀ। ਇੱਥੇ ਹਰ ਤਰ੍ਹਾਂ ਦੀ ਆਈਟਮ ਮਿਲਦੀ ਹੈ। ਸੂਰਤ, ਦਿੱਲੀ, ਅਹਿਮਦਾਬਾਦ ਵਾਲਿਆਂ ਨਾਲੋਂ ਸਸਤਾ ਕੱਪੜਾ, ਪੂਰਾ ਰੇਟਾਂ ਦੀ ਚੈਲੰਜ ਨਾਲ ਗਾਰੰਟੀ ਹੋਊਗੀ। ਪੂਰੀ ਰੇਟਾਂ ਦੀ ਚੈਲੰਜ ਨਾਲ ਗਾਰੰਟੀ, ਸੂਰਤ, ਅਹਿਮਦਾਬਾਦ, ਦਿੱਲੀ ਨਾਲੋਂ ਰੇਟ ਘੱਟ, ਇੰਨੀ ਮੇਰੀ ਗਾਰੰਟੀ, ਨਾਲ ਮੇਰਾ ਚੈਲੰਜ। ਪੂਰਾ ਗੋਡਾਊਨ ਦਿਖਾ ਦਿਓ ਜੀ, ਪੂਰਾ ਗੋਡਾਊਨ ਭਰਿਆ ਪਿਆ, ਠੀਕ ਹੈ ਜੀ। ਆਪਣਾ ਇਹ ਇੱਕ ਗੋਡਾਊਨ ਹੈ ਜੀ, ਆਪਣਾ ਨਾਲ ਦਾ ਗੋਡਾਊਨ ਆਪਣਾ ਹੋਰ ਇਹ ਤੋਂ ਵੀ ਵੱਧ ਭਰਿਆ ਹੋਇਆ ਹੈ। ਫਿਰ ਆਪਣੀ ਦੁਕਾਨ ਹੈ, ਠੀਕ ਹੈ ਜੀ, ਉਹ ਵੀ ਆਪਣਾ ਭਰੀ ਪਈ ਹੈ, ਠੀਕ ਹੈ ਜੀ। ਮਾਲਕ ਦੀ ਕਿਰਪਾ ਹੈ, ਰੱਬ ਦੀ ਕਿਰਪਾ ਹੈ, ਪੂਰਾ ਮਾਲ ਪੂਰੇ ਪੰਜਾਬ ਚੋਂ ਕੀ ਪੂਰੇ ਇੰਡੀਆ ਚੋਂ ਸਭ ਤੋਂ ਸਸਤਾ ਕੱਪੜਾ ਉਰੋਂ ਮਿਲੂਗਾ ਤੁਹਾਨੂੰ, ਮੈਂ ਦਾਅਵੇ ਔਰ ਵਾਅਦੇ ਔਰ ਚੈਲੰਜ ਨਾਲ ਕਹਿਣਾ ਜੀ, ਠੀਕ ਹੈ ਜੀ। ਆ ਜਾਓ ਜੀ, ਤੁਹਾਨੂੰ ਹੋਰ ਆਈਟਮ ਦਿਖਾਵਾਂ ਜੀ। ਇੱਕ ਢਾਈ ਦੋ ਮੀਟਰ ਤੋਂ ਲੈ ਕੇ ਢਾਈ ਮੀਟਰ ਤੱਕ ਦੀ ਕੱਟ ਆ, ਤੁਹਾਨੂੰ ਲਾਈਵ ਪੀਸ ਕੱਢ ਕੇ ਦਿਖਾਉਣਾ ਜੀ। ਆਹ ਦੇਖੋ, ਬਰਬਰੀ ਦਾ ਪੀਸ ਜਿਹੜਾ ਮਾਰਕੀਟ 'ਚ ਸੌ ਰੁਪਏ ਮੀਟਰ ਮਿਲਦੀ ਹੈ। ਇੱਕ, ਦੋ, ਸਵਾ ਦੋ, ਦੋ ਪਲੱਸ ਢਾਈ ਮੀਟਰ ਤੱਕ ਦੀ ਕੱਟ ਹੋਊਗੀ। ਮੇਰੀ ਗੱਲ ਨੂੰ ਧਿਆਨ ਨਾਲ, ਪਲੀਜ਼ ਰਿਕੁਐਸਟ ਹੈ, ਧਿਆਨ ਨਾਲ ਸੁਣ ਲਿਓ, ਠੀਕ ਹੈ ਜੀ। ਦੋ ਪਲੱਸ ਕੱਟ ਹੋਊਗੀ, ਮਾਲ ਬਹੁਤ ਹੋਊਗਾ, ਜਿੰਨਾ ਕਹੋਗੇ ਉਨਾ ਮਾਲ ਮਿਲ ਜੂਗਾ। ਕੱਪੜਾ ਕਿਹੜਾ ਕਿਹੜਾ ਹੋਊਗਾ? ਬਰਬਰੀ, ਮੌਸ ਫੈਂਡੀ, ਕਰਾਸ਼ੀਮਰ, ਫੈਂਡੀ, ਠੀਕ ਹੈ ਜੀ, ਹਰ ਤਰ੍ਹਾਂ ਦੇ ਗਲਾਸ ਔਰਗੰਜਾ, ਠੀਕ ਹੈ। ਕੱਪੜਾ ਜਿਹੜਾ ਮਾਰਕੀਟ 'ਚ ਸੌ ਜਾਂ ਡੇਢ ਸੌ ਰੁਪਏ ਪਰ ਮੀਟਰ ਮਿਲਦਾ ਹੈ, ਪਤਾ ਕਿੰਨੇ ਰੁਪਏ ਮੀਟਰ ਮਿਲੂ? ਸਿਰਫ ਔਰ ਸਿਰਫ ਗਿਆਰਾਂ ਬਾਰਾਂ ਰੁਪਏ ਮੀਟਰ ਜੀ। ਮਤਲਬ ਜਿਹੜਾ ਪੀਸ ਹੈ ਦੋ ਮੀਟਰ ਦਾ, ਢਾਈ ਮੀਟਰ ਦਾ, ਪੱਚੀ ਰੁਪਏ ਦਾ ਪੀਸ ਹੈ ਇਹ, ਠੀਕ ਹੈ ਜੀ। ਪੱਚੀ ਰੁਪਏ ਦਾ ਪੀਸ ਹੈ, ਰੇਟ ਹੈ ਹੋਲਸੇਲ। ਪੂਰਾ ਬੰਡਲ ਟੂ ਬੰਡਲ ਮਿਲੂਗਾ। ਬੰਡਲ ਚ ਹੁੰਦੇ ਨੇ ਪੰਜਾਹ ਪੀਸ, ਇੱਕ ਬੰਡਲ ਪੈਂਦਾ ਹੈ ਸਾਢੇ ਬਾਰਾਂ ਸੌ ਰੁਪਏ ਦਾ, ਠੀਕ ਹੈ ਜੀ। ਮਾਲ ਜਿੰਨਾ ਕਹੋ ਉਨਾ ਮਿਲ ਜੂ, ਠੀਕ ਹੈ ਜੀ। ਮਾਲ ਜਿੰਨਾ ਕਹੋ ਉਨਾ ਮਿਲ ਜੂਗਾ, ਪੂਰਾ ਮਾਲ ਗੋਡਾਊਨ ਭਰਿਆ ਪਿਆ ਹੈ, ਠੀਕ ਹੈ ਜੀ। ਹੁਣ ਆ ਜਾਓ, ਆਪਾਂ ਤੁਹਾਨੂੰ ਹੋਰ ਇੱਕ ਕੱਪੜਾ ਦਿਖਾਉਣਾ ਹੈ ਜੀ। ਕਰਾਸ਼ੀਮਰ, ਫੈਂਡੀ, ਸਾਰਾ ਕੱਪੜੇ ਨੇ ਇਹ, ਠੀਕ ਹੈ ਜੀ। ਪਚਵੰਜਾ ਰੁਪਏ ਮੀਟਰ, ਪਚਵੰਜਾ ਰੁਪਏ ਪੀਸ, ਠੀਕ ਹੈ ਜੀ। ਪਚਵੰਜਾ ਰੁਪਏ ਦਾ ਪੀਸ ਹੈ, ਠੀਕ ਹੈ ਜੀ। ਕਰਾਸ਼ੀਮਰ ਹੈ, ਬਰਬਰੀ ਹੈ, ਦੇਖੋ ਜੀ, ਢਾਈ ਤੋਂ ਲੈ ਤਿੰਨ ਤੋਂ ਲੈ ਕੇ ਤਿੰਨ ਨੱਬੇ ਤੱਕ ਦੀ ਕੱਟ ਹੈ ਜੀ। ਆ ਦੇਖੋ, ਇੱਕ, ਦੋ, ਤਿੰਨ, ਠੀਕ ਹੈ, ਸਵਾ ਤਿੰਨ, ਸਾਢੇ ਤਿੰਨ, ਪੌਣੇ ਚਾਰ ਤੱਕ ਦੀ ਕੱਟ ਹੋਊਗੀ। ਰੇਟ ਹੋਊਗਾ ਸਿਰਫ ਔਰ ਸਿਰਫ ਪਚਵੰਜਾ ਰੁਪਏ ਪੀਸ, ਪਚਵੰਜਾ ਰੁਪਏ ਦਾ ਤਿੰਨ, ਯਾਨੀ ਕਿ ਪੰਦਰਾਂ ਰੁਪਏ, ਸੋਲਾਂ ਰੁਪਏ ਮੀਟਰ ਕੱਪੜਾ ਬੈਠਦਾ ਹੈ, ਠੀਕ ਹੈ ਜੀ। ਪੰਦਰਾਂ ਰੁਪਏ, ਬਾਰਾਂ ਤੇਰਾਂ ਰੁਪਏ ਇਸ ਹਿਸਾਬ ਨਾਲ ਹੀ ਬੈਠੂਗਾ। ਜੇ ਚਾਰ ਮੀਟਰ ਦਾ ਨਿਕਲਿਆ ਆ, ਫਿਰ ਉਹੀ ਬਾਰਾਂ ਤੇਰਾਂ ਰੁਪਏ ਮੀਟਰ ਬੈਠਿਆ, ਠੀਕ ਹੈ ਜੀ। ਯਾਨੀ ਕਿ ਪੂਰਾ ਮਾਲ ਆਪਣੇ ਲਈ ਸਟਾਕ ਪੂਰਾ ਜਮਾ ਹੈ ਜੀ, ਠੀਕ ਹੈ ਜੀ। ਇਹ ਹੈਗਾ ਪਚਵੰਜਾ ਰੁਪਏ ਦਾ ਪੀਸ, ਠੀਕ ਹੈ ਜੀ। ਬੰਡਲ ਟੂ ਬੰਡਲ ਮਿਲੂਗਾ, ਪੰਜਾਹ ਪੀਸ ਹੋਣਗੇ ਇੱਕ ਬੰਡਲ ਦੇ ਵਿੱਚ, ਯਾਨੀ ਕਿ ਮੈਕਸਿਮਮ ਸਤਾਈ ਸੌ ਪੰਜਾਹ ਰੁਪਏ ਦਾ ਬੰਡਲ ਬੈਠੂਗਾ। ਮੈਂ ਪਹਿਲਾਂ ਸਾਰੀ ਗੱਲ ਕਲੀਅਰ ਦੱਸਦਾ, ਕਿਉਂਕਿ ਪਲੀਜ਼ ਮੈਨੂੰ ਫੋਨ ਜ਼ਿਆਦਾ ਕਰਿਓ ਨਾ, WhatsApp message ਕਰ ਦਿਓ, ਮੈਂ ਤੁਹਾਡਾ WhatsApp message ਤੇ ਹੀ ਆਰਡਰ ਦੇਖ ਲੂੰਗਾ, ਠੀਕ ਹੈ ਜੀ। ਆ ਇਹਦੇ ਚ ਸ਼ੀਸ਼ਾ ਸਿਲਕ ਸਾਰੀਆਂ ਸੌ ਸੌ, ਡੇਢ ਡੇਢ ਸੌ ਰੁਪਏ ਪਰ ਮੀਟਰ ਵਾਲੀਆਂ ਆਈਟਮਾਂ ਹੋਣਗੀਆਂ। ਫਿਰ ਆ ਜਾਓ ਇੱਧਰ ਜੀ, ਆ ਚਾਰ ਮੀਟਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਹੋਊਗੀ ਜੀ। ਚਾਰ ਮੀਟਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਹੋਊਗੀ। ਰੇਟ ਹੋਊਗਾ ਸਿਰਫ ਔਰ ਸਿਰਫ ਨੜਿੰਨਵੇਂ ਰੁਪਏ ਜੀ। ਠੀਕ ਹੈ ਜੀ। ਇਹਦੇ ਵਿੱਚ ਇੱਕ ਮਾਲ ਹੋਰ ਮਿਲ ਜੂਗਾ ਤੁਹਾਨੂੰ ਜੀ, ਆਹ ਵਾਲਾ ਜੀ। ਇਹ ਯਾਨੀ ਕਿ ਉਹ ਹੈ ਇਹ, ਯਾਨੀ ਕਿ ਇਹਨੂੰ ਆਪਾਂ ਕਹਿ ਸਕਦੇ ਹਾਂ ਸਾਟਨ ਸਿਲਕ। ਠੀਕ ਹੈ ਜੀ, ਸਾਟਨ ਸਿਲਕ ਆ, ਗਲਾਸ ਔਰਗੰਜਾ, ਇਹ ਤੁਹਾਨੂੰ ਅੱਸੀ ਰੁਪਏ ਪੀਸ ਲਗਾ ਕੇ ਦੂੰਗਾ ਮੈਂ। ਠੀਕ ਹੈ, ਚਾਰ ਤੋਂ ਲੈ ਕੇ ਚਾਰ ਨੱਬੇ ਤੱਕ ਦੀ ਕੱਟ ਹੋਊ। ਠੀਕ ਹੈ, ਮਾਲ ਇਹਦੇ ਚ ਵੀ ਬਹੁਤ ਮਿਲ ਜੂਗਾ, ਸਾਰਾ ਮਾਲ ਇਹਦੇ ਚ ਹੀ ਪਿਆ ਜੀ। ਇੱਕ ਅੱਸੀ ਰੁਪਏ ਵਾਲਾ ਪਿਆ ਹੈ, ਇੱਕ ਸੌ ਰੁਪਏ ਵਾਲਾ ਪਿਆ ਹੈ। ਠੀਕ ਹੈ ਜੀ। ਹੁਣ ਆ ਜਾਓ ਪੰਜ ਮੀਟਰ ਦੀ ਕੱਟ ਜੀ, ਆਹ ਦੇਖੋ ਪੰਜ ਮੀਟਰ ਦੀ ਕੱਟ ਹੈ, ਸਾਰਾ ਮਿਕਸ ਮਾਲ ਹੈ ਜੀ, ਇਹ ਸਾਰਾ ਮਿਕਸ ਮਾਲ ਹੈ ਜੀ। ਦੇਖੋ ਸਾਰਾ ਫੈਂਡੀ ਵੀ ਹੈ, ਸ਼ੀਸ਼ਾ ਸਿਲਕ ਵੀ ਹੈ, ਬਰਬਰੀ ਵੀ ਹੈ, ਮੌਸ ਫੈਂਡੀ ਵੀ ਹੈ, ਕ੍ਰਸ਼ ਸ਼ਿਮਰ ਵੀ ਹੈ। ਮਾਲ ਬਹੁਤ ਜ਼ਿਆਦਾ ਪਿਆ ਬਾਈ। ਇੱਧਰ ਪੂਰਾ ਕੈਮਰਾ ਮਾਰ ਕੇ ਦਿਖਾਓ ਜੀ ਪੂਰਾ, ਆਹ ਦੇਖੋ ਪੂਰਾ ਕੈਮਰਾ ਮਾਰ ਕੇ ਦਿਖਾਓ, ਪੂਰਾ ਮਾਲ ਪਿਆ। ਰੇਟ ਤੁਹਾਨੂੰ ਮੈਂ ਲਗਾ ਕੇ ਦੂੰਗਾ ਇੱਕ ਸੌ ਨੜਿੰਨਵੇਂ ਰੁਪਏ ਦਾ ਸੂਟ। ਠੀਕ ਹੈ ਜੀ, ਇੱਕ ਸੌ ਨੜਿੰਨਵੇਂ ਰੁਪਏ ਦਾ ਸੂਟ। ਠੀਕ ਹੈ ਜੀ। ਫਿਰ ਆਹ ਵਾਲੀਆਂ ਆਈਟਮਾਂ ਆ ਗਈਆਂ, ਸ਼ਿਮਰ ਸ਼ੁਮਰ, ਬਰਬਰੀ, ਮੌਸ ਫੈਂਡੀ, ਫੈਂਡੀ, ਇਹ ਹੈਗਾ ਢਾਈ ਸੌ ਰੁਪਏ ਦਾ ਸੂਟ। ਠੀਕ ਹੈ ਜੀ। ਇੱਕ ਆਹ ਕਰੇਪ ਪਈ ਹੈ, ਇਹ ਡੇਢ ਸੌ ਰੁਪਏ ਦਾ ਸੂਟ, ਪੰਜ ਪਲੱਸ ਕੱਟ ਹੈ ਜੀ, ਪੰਜ ਪਲੱਸ। ਠੀਕ ਹੈ, ਪਹਿਲਾਂ ਗੱਲ ਸੁਣ ਲਓ, ਪੰਜ ਪਲੱਸ ਦਾ ਕੱਟ ਦਾ ਰੇਟ ਦੱਸ ਰਿਹਾ। ਠੀਕ ਹੈ ਜੀ, ਆਹ ਦੇਖੋ, ਠੀਕ ਹੈ ਜੀ, ਪੰਜ ਪਲੱਸ ਕੱਟ ਹੈ ਆ, ਮੌਸ ਫੈਂਡੀ, ਬਰਬਰੀ, ਸ਼ਿਮਰ, ਢਾਈ ਸੌ ਰੁਪਏ ਦਾ ਸੂਟ। ਫੇਰ ਆ ਜਾਓ ਜੀ ਜੋੜਾ, ਇਹ ਜੋੜਾ ਤਿੰਨ ਤਿੰਨ ਮੀਟਰ ਦੀ ਕੱਟ ਦਾ। ਆਹ ਦੇਖੋ ਸਾਰੇ ਦੋ ਦੋ ਪੀਸ ਹੋਣਗੇ, ਆਹ ਦੇਖੋ ਦੋ ਦੋ ਪੀਸ ਹੋਣਗੇ, ਕੋਈ ਸਿੰਗਲ ਪੀਸ ਨਹੀਂ ਹੋਣਾ ਇਹਦੇ ਚ। ਆ ਸਾਰੇ ਬੰਡਲ ਟੂ, ਆਹ ਦੇਖੋ ਯਾਨੀ ਕਿ ਜੋੜਾ ਹੋਊਗਾ। ਇਹ ਤੁਹਾਨੂੰ ਲਗਾ ਕੇ ਦਊਂਗਾ ਮੈਂ ਇੱਕ ਸੌ ਵੀਹ ਰੁਪਏ ਦਾ ਸੂਟ ਜੀ, ਛੇ ਮੀਟਰ ਦਾ, ਸੱਤ ਮੀਟਰ ਦਾ ਸੂਟ ਇੱਕ ਸੌ ਵੀਹ ਰੁਪਏ ਦਾ ਸੂਟ ਲਗਾ ਕੇ ਦਊਂਗਾ। ਮਾਲ ਬਹੁਤ ਪਿਆ ਜੀ। ਠੀਕ ਹੈ ਜੀ। ਆ ਜਾਓ ਇੱਧਰ ਫਿਰ ਵਿਸਕੋਸ ਔਰਗੰਜਾ ਜੀ। ਠੀਕ ਹੈ ਜੀ, ਪਿਓਰ ਦੀਆਂ ਆਈਟਮਾਂ, ਵਿਸਕੋਸ ਵਾਲੀਆਂ ਆਈਟਮਾਂ, ਪਿਓਰ ਸਿਲਕ। ਜੇ ਪਿਓਰ ਵਿਸਕੋਸ ਔਰਗੰਜਾ ਨਾ ਹੋਈ ਪੰਜਾਹ ਹਜ਼ਾਰ ਰੁਪਏ ਇਨਾਮ ਦਊਂਗਾ। ਰੇਟ ਕੀ ਰਹਿਣਾ? ਸਿਰਫ ਔਰ ਸਿਰਫ ਦੋ ਸੌ ਨੜਿੰਨਵੇਂ ਰੁਪਏ। ਠੀਕ ਹੈ। ਫੇਰ ਫੁੱਲ ਪਿਓਰ ਦਾ ਦੁਪੱਟਾ ਜਿਹੜਾ ਮਾਰਕੀਟ ਦੇ ਵਿੱਚ ਮਿਲਦਾ। ਠੀਕ ਹੈ ਜੀ। ਇਹ ਰਿਟੇਲ ਪ੍ਰਾਈਸ ਦੱਸ ਦਿੰਦਾ ਇਹਦਾ ਮੈਂ, ਡੇਢ ਸੌ ਰੁਪਏ ਦਾ ਲੱਗੂਗਾ ਜੀ ਇਹਦਾ ਇਕੱਲੇ ਦਾ ਰਿਟੇਲ ਪ੍ਰਾਈਸ ਹੈ। ਜਿੰਨੇ ਵੀ ਮੈਂ ਤੁਹਾਨੂੰ ਹੋਰ ਦੱਸੇ ਨੇ, ਸਾਰੀ ਹੋਲਸੇਲ ਪ੍ਰਾਈਸ ਦੱਸੇ ਨੇ। ਠੀਕ ਹੈ, ਕੋਈ ਨਾ ਇਹ ਮੈਨੂੰ ਫੋਨ ਕਰ ਲਿਓ, ਮੈਂ ਤੁਹਾਨੂੰ ਹੋਰ ਲੈਸ ਕਰਕੇ ਲਗਾ ਦੂੰਗਾ। ਠੀਕ ਹੈ ਜੀ, ਡੇਢ ਸੌ ਦਾ ਲਗਾ ਦੂੰਗਾ। ਪਿਓਰ ਦੀਆਂ ਆਈਟਮਾਂ ਨੇ, ਫੁੱਲ ਪਿਓਰ ਦਾ ਦੁਪੱਟਾ ਜੀ। ਆਹ ਦੇਖ ਲਓ ਜੀ ਫੈਂਡੀ। ਠੀਕ ਹੈ ਜੀ, ਫੈਂਡੀ ਦਾ ਜੋੜੇ ਦਾ ਮਾਲ ਹੈ ਜੀ, ਤਿੰਨ ਮੀਟਰ ਪਲੱਸ ਕੱਟ ਹੈ। ਠੀਕ ਹੈ, ਇੱਕ ਇੱਕ ਨਾਲ ਦੇ ਦੋ ਦੋ ਪੀਸ ਨੇ, ਇੱਕ ਇੱਕ ਨਾਲ ਦੇ ਦੋ ਦੋ ਪੀਸ ਨੇ। ਆਹ ਦੇਖੋ ਸਾਰੀ ਦੋ ਦੋ ਪੀਸ ਨੇ ਇੱਕ ਇੱਕ ਨਾਲ ਦੇ ਜੀ। ਠੀਕ ਹੈ, ਇੱਕ ਪੀਸ ਦੇ ਦੋ ਪੀਸ ਨੇ। ਰੇਟ ਰਹਿਣਾ ਸਿਰਫ ਔਰ ਸਿਰਫ ਦੋ ਸੌ ਪੱਚੀ ਰੁਪਏ ਸੂਟ ਜੀ। ਰੇਟ ਰਹਿਣਾ ਸਿਰਫ ਔਰ ਸਿਰਫ ਦੋ ਸੌ ਪੱਚੀ ਰੁਪਏ ਸੂਟ। ਫੇਰ ਆ ਜਾਓ ਜੀ ਆਹ ਪਿਓਰ ਖਾਦੀ ਸਾਟਨ ਵੀ ਇਹਦੇ ਚ, ਪੂਰੀ ਸਾਟਨ ਸਿਲਕ ਹੈ ਪੂਰੀ। ਠੀਕ ਹੈ ਜੀ, ਸਾਟਨ ਵੀ ਹੈ। ਰੇਟ ਚੈਲੰਜ ਵਾਲਾ, ਗਾਰੰਟੀ ਵਾਲਾ, ਹੋਲਸੇਲ ਪ੍ਰਾਈਸ ਹੈ ਡੇਢ ਸੌ ਰੁਪਏ ਸੂਟ ਜੀ। ਠੀਕ ਹੈ ਜੀ, ਹੋਲਸੇਲ ਪ੍ਰਾਈਸ ਹੈ ਡੇਢ ਸੌ ਰੁਪਏ ਸੂਟ, ਯਾਨੀ ਕਿ ਤੀਹ ਰੁਪਏ ਮੀਟਰ, ਛੇ ਮੀਟਰ ਦੀ ਕੱਟ ਹੋਊ, ਪੰਜ ਤੋਂ ਛੇ ਦੀ। ਆ ਦੇਖੋ ਕੱਪੜਾ ਪੂਰਾ ਟੌਪ ਦਾ ਹੋਊਗਾ ਜੀ।
ਪੂਰਾ ਟੌਪ ਦਾ ਸਿਰੇ ਦਾ ਕੱਪੜਾ। ਇੱਕ ਵਾਰ ਕੱਪੜਾ ਲਿਜਾ ਕੇ ਦੇਖੋ, ਪੂਰੀ ਟੌਪ ਦੀ ਆਈਟਮ ਹੈ ਜੀ, ਪੂਰੀ ਟੌਪ ਦੀ ਆ। ਦੇਖੋ, ਪੂਰੀ ਸਿਰੇ ਦਾ ਕੱਪੜਾ, ਨਾ ਹੋਇਆ ਉਰੇ ਸੱਟੀਓ, ਜਾਣ ਸਾਰ ਤੁਹਾਡਾ ਚੁਟਕੀਆਂ ਤੇ ਮਾਲ ਵਿਕੂਗਾ ਜੀ। ਢਾਈ ਢਾਈ ਸੌ ਰੁਪਏ ਸੇਲ ਲਗਾ ਦਿਓ ਤੁਹਾਡੇ ਪਿੰਡ ਸ਼ਹਿਰ 'ਚ। ਇਹ ਬੁਟੀਕ ਵਾਲੀਆਂ ਭੈਣਾਂ ਔਰ ਦੁਕਾਨਦਾਰ ਵੀਰਾਂ ਲਈ ਰੇਟ ਹੈ ਜੀ। ਠੀਕ ਹੈ ਜੀ। ਆਹ ਦੇਖੋ, ਸਿਰਫ ਔਰ ਸਿਰਫ ਡੇਢ ਸੌ ਦਾ ਸੂਟ। ਠੀਕ ਹੈ ਜੀ। ਫਿਰ ਆਹ ਦੇਖੋ ਜੀ, ਕੋਟਰਾਈਜ਼ ਹੈ, ਕ੍ਰਸ਼ ਸ਼ਿਮਰ ਹੈ, ਇਹ ਪਊਗਾ ਤੁਹਾਨੂੰ ਇੱਕ ਸੌ ਨੜਿੰਨਵੇਂ ਰੁਪਏ ਦਾ ਸੂਟ ਜੀ। ਠੀਕ ਹੈ ਜੀ। ਇੱਕ ਆਹ ਵੈਲਵਟ ਹੈ। ਠੀਕ ਹੈ ਜੀ, ਵੈਲਵਟ ਦਾ ਲੱਗ ਜੂਗਾ ਤੁਹਾਨੂੰ ਸਾਢੇ ਚਾਰ ਸੌ ਰੁਪਏ ਦਾ ਸੂਟ ਹੋਲਸੇਲ 'ਚ ਜੀ। ਠੀਕ ਹੈ ਜੀ। ਆਹ ਥੋੜੀ ਬਹੁਤ ਪਈ ਹੈ ਆਪਣੇ ਲਵੇ ਸਾਟਨ, ਸੌਰੀ, ਇਹਨੂੰ ਕਹਿੰਦੇ ਸੈਂਟੂਨ, ਸੈਂਟੂਨ ਸਿਲਕ, ਸਿੰਥੈਟਿਕ ਲਾਈਨਿੰਗ ਵੀ ਕਹਿ ਸਕਦੇ ਹੋ। ਇਹ ਤੁਹਾਨੂੰ ਪੈ ਜਾਊਗਾ ਡੇਢ ਸੌ ਰੁਪਏ ਦਾ ਸੂਟ। ਆਹ ਚਨੂਨ ਦੇ ਦੁਪੱਟੇ ਜੀ, ਓਰੀਜਨਲ ਵਿਸਕੋਸ ਵਾਲੇ ਚਨੂਨ ਦੇ ਦੁਪੱਟੇ, ਪਿਓਰ ਵਿਸਕੋਸ ਦਾ ਦੁਪੱਟਾ ਚਨੂਨ ਦਾ, ਰੇਟ ਰਹਿਣਾ ਸਿਰਫ ਔਰ ਸਿਰਫ ਡੇਢ ਸੌ ਰੁਪਏ ਦਾ ਹੋਲਸੇਲ ਪ੍ਰਾਈਸ। ਫਿਰ ਆਹ ਦੇਖੋ ਜੀ, ਕ੍ਰਸ਼ ਸ਼ਿਮਰ, ਬਰਬਰੀ, ਫੈਂਡੀ, ਸਾਰੀਆਂ ਮਿਕਸ ਆਈਟਮਾਂ ਨੇ, ਇੱਕ ਸੌ ਨੜਿੰਨਵੇਂ ਰੁਪਏ ਦਾ ਸੂਟ ਹੈ। ਠੀਕ ਹੈ ਜੀ। ਰੇਟਾਂ ਦਾ ਚੈਲੰਜ ਨਾਲ ਗਾਰੰਟੀ ਹੋਊਗੀ। ਇੱਕ ਆਪਣਾ ਗੋਡਾਊਨ ਹੋਰ ਹੈ, ਉੱਥੇ ਵੀ ਬਹੁਤ ਆਈਟਮਾਂ ਪਈਆਂ ਨੇ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਬਣ ਜੂਗੀ, ਇਸ ਕਰਕੇ ਮੈਂ ਤੁਹਾਨੂੰ ਐਡੀ ਲੰਬੀ ਵੀਡੀਓ ਨਹੀਂ ਬਣਾ ਸਕਦਾ। ਠੀਕ ਹੈ। ਹਰ ਤਰ੍ਹਾਂ ਦੀਆਂ ਆਈਟਮਾਂ ਨੇ, ਆਪਣੇ ਪਾਰਸਲ ਟੂ ਪਾਰਸਲ ਜਾਂਦੇ ਨੇ। ਠੀਕ ਹੈ। ਹੋਲਸੇਲ ਦਾ ਕੰਮ ਹੈ, ਜਿੰਨਾ ਵੀ ਜੰਬੋ ਚ ਮਾਲ ਪਿਆ, ਇਹ ਸੁਬਾਹ ਨੂੰ ਪਾਰਸਲ ਬਣਾ ਕੇ ਲਗਾਉਣੇ ਨੇ, ਪਾਰਟੀ ਦਾ ਲੱਥਾ ਹੋਇਆ ਮਾਲ ਹੈ। ਠੀਕ ਹੈ। ਕਿਉਂਕਿ ਆਪਣਾ ਹੋਲਸੇਲ ਦਾ ਕੰਮ ਹੈ, ਜਿੰਨਾ ਵੀ ਕੰਮ ਹੈ ਹੋਲਸੇਲ ਦਾ। ਜੇ ਰਿਟੇਲ ਹੀ ਲੈਣਾ, ਉਧਰ ਆ ਜਿਓ ਦੁਕਾਨ ਤੇ ਆਪਣੀ। ਠੀਕ ਹੈ। ਧੂਰਕੋਟ ਚੌਂਕ ਤੇ ਛਪਾਰ ਰੋਡ। ਠੀਕ ਹੈ। ਇਹ ਆਪਣਾ ਗੋਡਾਊਨ ਹੈ, ਇੱਥੇ ਸਿਰਫ ਔਰ ਸਿਰਫ ਓਨਲੀ ਔਨ ਹੋਲਸੇਲ ਦਾ ਕੰਮ ਹੈ। ਜਿਹਨੇ ਰਿਟੇਲ ਚ ਲੈਣਾ, ਸੂਟ ਮਿਲੂਗਾ, ਕੱਟ ਪੀਸ ਨਹੀਂ ਮਿਲਣਗੇ। ਸੂਟ ਮਿਲੂਗਾ ਆਪਣੀ ਧੂਰਕੋਟ ਚੌਂਕ ਛਪਾਰ ਰੋਡ ਤੇ, Mandi ahmedgarh ਜੀ। ਠੀਕ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਣਾ ਫੋਨ ਨੰਬਰ ਨੋਟ ਕਰ ਲਓ, ਛਿਆਸੀ ਨੜਿੰਨਵੇਂ ਇੱਕ ਸੌ ਛਿਆਸੀ ਇੱਕ ਸੌ ਛੱਤੀ। ਠੀਕ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।